ਅੱਜ ਦਾ ਜੋ ਮੁੱਖ ਪ੍ਰੋਗਰਾਮ ਹੈ ਨਸ਼ਿਆਂ ਸੰਬੰਧੀ, ਜੋ ਪੰਜਾਬ ਪੁਲਿਸ ਦਾ ਮਿਸ਼ਨ ਨਿਸ਼ਚੈ ਨਸ਼ਿਆਂ ਪ੍ਰਤੀ ਚੱਲ ਰਿਹਾ, ਕਿਉਂਕਿ ਪੰਜਾਬ ਵਿੱਚ ਦਿਨੋਂ ਦਿਨ ਨਸ਼ਾ ਵੱਧ ਰਿਹਾ ਹੈ। ਸਕੂਲਾਂ ਵਿੱਚ ਜਿਹੜੇ ਨੌਜਵਾਨ ਹੈਗੇ ਆ, ਇਹਨਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਕੋਈ ਵੀ ਬਿਮਾਰੀ ਆ ਨਸ਼ਿਆਂ ਦੇ ਸੰਬੰਧੀ ਨੌਜਵਾਨਾਂ ਵਿੱਚ ਸਕੂਲ ਤੋਂ ਹੀ ਪੈਦਾ ਹੁੰਦੀ ਹੈ। ਜੇ ਇਹਨੂੰ ਜਿਹੜੀ ਜੜ੍ਹ ਹੈਗੀ ਸਕੂਲ, ਜੇ ਆਪਾਂ ਸਕੂਲ 'ਚ ਜੜ੍ਹ ਤੋਂ ਹੀ ਖਤਮ ਕਰ ਦਿੱਤਾ ਜਾਵੇ ਕਿਸੇ ਬਿਮਾਰੀ ਨੂੰ, ਤਾਂ ਉਹਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕਦਾ ਹੈ। ਨਸ਼ਿਆਂ ਦੇ ਸੰਬੰਧੀ ਦੋ ਲਾਈਨਾਂ ਬੋਲ ਰਿਹਾ ਮੈਂ। ਪੰਜ ਦਰਿਆ ਪੰਜਾਬ ਦੇ, ਪੰਜ ਦਰਿਆ ਪੰਜਾਬ ਦੇ, ਛੇਵਾਂ ਵਗਦਾ ਵਿੱਚ ਨਸ਼ਿਆਂ, ਅੱਜ ਰੁੜ੍ਹ ਚੱਲੀ ਜਵਾਨੀ ਪੰਜਾਬ ਦੀ, ਵਿੱਚ ਬੇਰੁਜ਼ਗਾਰੀ ਤੇ ਨਸ਼ੇ। ਸਭ ਤੋਂ ਵੱਡਾ ਕਾਰਨ ਇੱਕ ਤਾਂ ਬੇਰੁਜ਼ਗਾਰੀ ਦਾ ਵੀ ਹੈ ਤੇ ਦੂਸਰਾ ਹੈ ਨਸ਼ਿਆਂ ਦਾ। ਜੇਕਰ ਨੌਜਵਾਨ ਆਪਣੇ ਮਕਸਦ ਤੋਂ ਭਟਕ ਕੇ ਜੇਕਰ ਨਸ਼ਿਆਂ ਵੱਲ ਜਾ ਰਹੇ ਨੇ, ਤਾਂ ਉਹਦਾ ਨੁਕਸਾਨ ਆਪਣੇ ਮਾਤਾ ਪਿਤਾ ਨੂੰ, ਆਪਣੇ ਸਮਾਜ ਵਿੱਚ ਆਪਣੇ ਤੇ ਕਲੰਕ ਲੱਗ ਜਾਂਦਾ ਹੈ। ਸੋ ਆਪਾਂ ਨੂੰ ਅੱਜ ਪ੍ਰੇਰਿਤ ਕਰਨ ਲਈ ਇੱਥੇ ਪਹੁੰਚੇ ਹਨ। ਉਹਨਾਂ ਦਾ ਪਹੁੰਚਣ ਤੇ ਥਾਣਾ ਇੰਚਾਰਜ ਦਾ, ਐਸਆਈ ਜਸਵਿੰਦਰ ਸਿੰਘ, ਥਾਣਾ ਸਦਰ ਥਾਣਾ ਬਾਹਵਾਲਾ ਤੋਂ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਜਸਮੇਲ ਰਾਮ ਅਤੇ ਸੀਤਾਰਾਮ ਜੀ ਵੀ ਪਹੁੰਚੇ ਹਨ। ਉਹਨਾਂ ਨਾਲ ਸਕੂਲ ਦੇ ਮੁਖੀ ਪ੍ਰਿੰਸੀਪਲ ਸ਼੍ਰੀ ਕਸ਼ਮੀਰੀ ਲਾਲ ਜੀ ਅਤੇ ਸਮੂਹ ਸਟਾਫ ਦਾ ਇਹ ਪ੍ਰੋਗਰਾਮ ਕਰਨ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਨੂੰ ਆਰੰਭ ਕਰਨ ਲਈ ਮੈਂ ਸ਼੍ਰੀ ਪ੍ਰਿੰਸੀਪਲ ਕਸ਼ਮੀਰੀ ਲਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਇੱਥੇ ਆ ਕੇ ਬਾਹਰੋਂ ਆਏ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਨ ਅਤੇ ਪ੍ਰੋਗਰਾਮ ਨੂੰ ਆਰੰਭ ਕਰਨ।
ਬਹੁਤ ਹੀ ਸਤਿਕਾਰਯੋਗ ਜਤਿੰਦਰ ਐਸਆਈ ਸਾਹਿਬ, ਸਰਪੰਚ ਸਾਹਿਬ, ਕਮੇਟੀ ਦੇ ਚੇਅਰਮੈਨ ਤੇ ਉਹਨਾਂ ਦੀ ਪੁਲਿਸ ਟੀਮ ਤੇ ਅਧਿਆਪਕ ਸਾਥੀਓ ਤੇ ਪਿਆਰੇ ਬੱਚੇ, ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਥੀ ਅੱਜ ਤੁਹਾਨੂੰ ਕੁਝ ਦੱਸਣ ਆਏ ਹੈ ਨਸ਼ਿਆਂ ਬਾਰੇ, ਕੋਈ ਨਵਾਂ ਵਹੀਕਲ ਐਕਟ ਹੈ ਉਹਦੇ ਬਾਰੇ। ਤੁਸੀਂ ਬੜੇ ਧਿਆਨ ਨਾਲ ਸੁਣਨਾ ਹੈ। ਕੱਲ੍ਹ ਵੀ ਆਪਾਂ ਪ੍ਰੇਅਰ ਦੇ ਵਿੱਚ ਡਿਸਕਸ ਕੀਤਾ ਸੀ ਕਿ ਨਵਾਂ ਜਿਹੜਾ ਵਹੀਕਲ ਐਕਟ ਹੈ, ਉਹਦੇ ਅਕੋਰਡਿੰਗ ਤੁਸੀਂ ਹੁਣ ਜਿਹੜਾ ਮੋਟਰਸਾਈਕਲ ਹੈ, 31 ਜੁਲਾਈ ਤੋਂ ਬਾਅਦ ਉਹੀ ਬੱਚਾ ਚਲਾ ਸਕਦਾ ਹੈ ਜਿਹਦਾ ਲਾਇਸੈਂਸ ਬਣਿਆ ਹੋਵੇ, ਉਮਰ 18 ਸਾਲ ਤੋਂ ਵੱਧ ਹੋਵੇ, ਨਹੀਂ ਤਾਂ ਜੁਰਮਾਨੇ ਦੇ ਨਾਲ ਨਾਲ ਸਜ਼ਾ ਵੀ ਹੈ। ਇਸ ਕਰਕੇ ਬੱਚੇ ਇਸ ਗੱਲ ਨੂੰ ਯਕੀਨੀ ਬਣਾਓਗੇ ਕਿ ਤੁਸੀਂ ਆਪਣਾ ਪ੍ਰਬੰਧ, ਕਿਉਂਕਿ ਅਜੇ 24 ਤਰੀਕ ਹੈ, ਹਫ਼ਤਾ ਪਿਆ ਹੈ, ਪਹਿਲਾਂ ਹੀ ਕਰ ਲਓ, ਤਾਂ ਜੋ ਜਿਹੜਾ ਸਾਨੂੰ ਨੁਕਸਾਨ ਹੋਣਾ ਹੈ ਫਾਈਨੈਂਸ਼ੀਅਲੀ, ਉਹਦੇ ਤੋਂ ਬਚਿਆ ਜਾ ਸਕੇ। ਔਰ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਬੱਚੇ ਤੇ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੋਵੇ। ਨਾਲ ਨਾਲ ਨਸ਼ਿਆਂ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਨਸ਼ੇ ਜਿਹੜੇ ਹੈ ਉਹ ਤੁਹਾਨੂੰ ਸਾਰਿਆਂ ਨੂੰ 2-3 ਦਿਨ ਪਹਿਲਾਂ ਹੀ ਆਪਣਾ ਵਿਸ਼ਾ ਸੀ ਨਸ਼ਿਆਂ ਤੇ, ਬੱਚਿਆਂ ਨੇ ਪੋਇਮ ਵੀ ਬੋਲੀ ਸੀ, ਕਵਿਤਾ ਵੀ ਬੋਲੀ। ਤਾਂ ਨਸ਼ੇ ਕੀ ਕਰਦੇ ਆ? ਸਾਡਾ ਬਹੁਤ ਸਾਰਾ ਨੁਕਸਾਨ ਕਰਦੇ ਆ, ਜਿਹਦੇ ਨਾਲ ਅਸੀਂ ਸਮਾਜ ਤੋਂ ਟੁੱਟ ਜਾਂਦੇ ਹਾਂ, ਸਾਡਾ ਪਰਿਵਾਰ ਸਮਾਜ ਤੋਂ ਪਿੱਛੇ ਰਹਿ ਜਾਂਦਾ ਹੈ ਔਰ ਅਸੀਂ ਆਰਥਿਕ ਤੌਰ ਪੱਖੋਂ ਵੀ ਕਮਜ਼ੋਰ ਹੋ ਜਾਂਦੇ ਹਾਂ, ਜਿਹਦੇ ਕਰਕੇ ਸਾਡੇ ਰਿਸ਼ਤੇਦਾਰ ਵੀ ਸਾਨੂੰ ਪਛਾਣਨੋਂ ਹਟ ਜਾਂਦੇ ਆ। ਇਸ ਲਈ ਪਿਆਰੇ ਬੱਚਿਓ, ਨਸ਼ੇ ਵੱਲ ਜੋ ਵੀ, ਇਹ ਨਹੀਂ ਕਿ ਤੁਸੀਂ ਨਸ਼ਾ ਕਰਦੇ ਹੋ, ਤੁਹਾਡਾ ਕੋਈ ਭਰਾ, ਵੱਡਾ, ਤਾਇਆ, ਚਾਚਾ, ਕੋਈ ਰਿਸ਼ਤੇਦਾਰ ਇੱਧਰ ਵੱਲ ਹੈ ਤਾਂ ਆਪਾਂ ਉਹਨਾਂ ਨੂੰ ਰੋਕਣਾ ਹੈ ਔਰ ਇਹਦੇ ਬੁਰੇ ਪ੍ਰਭਾਵਾਂ ਬਾਰੇ ਦੱਸਣਾ ਹੈ ਕਿ ਨਸ਼ੇ ਕਿੰਨਾ ਨੁਕਸਾਨ ਕਰਦੇ ਹੈ। ਇੱਕ ਪੀੜ੍ਹੀ ਸਾਡੀ ਖਤਮ ਹੋ ਜਾਂਦੀ ਹੈ। ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਸੰਦੇਸ਼ ਦੇਈਏ। ਆਪ ਤਾਂ ਆਪਾਂ ਬਚਣਾ ਹੀ ਬਚਣਾ ਹੈ, ਉਹਨਾਂ ਨੂੰ ਵੀ ਬਚਾਉਣਾ ਹੈ, ਤਾਂ ਜੋ, ਕਿਉਂਕਿ ਪੜ੍ਹੇ ਲਿਖੇ ਦਾ ਜਿਹੜਾ ਸਮਾਜ ਨੂੰ ਸੇਧ ਦੇਣੀ, ਉਹ ਆਪਾਂ ਹੀ ਦੇ ਸਕਦੇ ਹਾਂ, ਕਿਉਂਕਿ ਜਿਹੜਾ ਪੜ੍ਹਿਆ ਨਹੀਂ ਉਹਨੂੰ ਪਤਾ ਨਹੀਂ ਇਸ ਚੀਜ਼ ਦਾ। ਇਸ ਕਰਕੇ ਤੁਹਾਨੂੰ ਵਾਰ-ਵਾਰ ਇਹ ਗੱਲਾਂ ਦੱਸੀਆਂ ਜਾਂਦੀਆਂ, ਰਿਪੀਟ ਕੀਤੀਆਂ ਜਾਂਦੀਆਂ। ਮੈਂ ਦੁਬਾਰਾ ਫੇਰ ਜੋ ਟੀਮ ਸਾਡੇ ਵਿਚਕਾਰ ਆਈ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਹੁਣ ਉਹਨਾਂ ਦੇ ਵੱਡਮੁੱਲੇ ਵਿਚਾਰ ਸੁਣਨ।
ਪਿਆਰੇ ਬੱਚਿਓ, ਤੁਸੀਂ ਸਭ ਠੀਕ ਠਾਕ ਹੋਵੋਗੇ। ਪ੍ਰਿੰਸੀਪਲ ਸਾਹਿਬ ਨੇ ਤੁਹਾਨੂੰ ਬੜੇ ਬਿਹਤਰ ਤਰੀਕੇ ਨਾਲ ਨਸ਼ਿਆਂ ਬਾਰੇ ਠੀਕ ਹੈ ਜੀ। ਨਾਲੇ ਆਪਣੇ ਇੱਕ ਨਵਾਂ ਕਾਨੂੰਨ ਵੀ ਬਣਿਆ, ਜਿਹੜਾ ਇਹ ਵਹੀਕਲ ਐਕਟ ਦੇ ਤਹਿਤ ਬਣਿਆ ਹੋਇਆ। ਉਹਦਾ ਤੁਹਾਨੂੰ ਪ੍ਰਭਾਵ ਦੱਸਦੇ ਆ ਵੀ ਬੱਚੇ ਨੂੰ ਡਰਾਈਵਿੰਗ ਨਹੀਂ ਆਉਂਦੀ, ਕਿਸੇ ਕਾਰਨ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦਾ ਮੰਨ ਲਓ ਜਿਸ ਬੱਚੇ ਨੂੰ ਨੁਕਸਾਨ ਪਹੁੰਚ ਗਿਆ ਜਾਂ ਮੌਤ ਹੋ ਗਈ, ਉਸ ਮਾਂ ਪਿਓ ਦਾ ਸਾਰਾ ਪਰਿਵਾਰ ਹੀ ਖਤਮ ਹੋ ਜਾਂਦਾ, ਸਾਰਾ ਸਿਸਟਮ ਖਤਮ ਹੋ ਗਿਆ, ਸੰਸਾਰ ਖਤਮ ਹੋ ਗਿਆ। ਜਿਹੜਾ ਬੱਚਾ ਬਿਨਾਂ ਲਾਇਸੈਂਸ ਤੋਂ ਕੋਈ ਵਹੀਕਲ ਡਰਾਈਵ ਕਰਦਾ, ਉਹਦੇ ਮਾਂ ਪਿਓ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ। ਜਿਹੜਾ ਉਹਦਾ ਓਨਰ ਹੈ, ਵਹੀਕਲ ਦਾ ਜਿਹੜਾ ਓਨਰ ਆ, ਉਹਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ। ਤੇ ਬਰਾਏ ਮਿਹਰਬਾਨੀ ਕਰਕੇ ਜਿਹੜੇ 18 ਸਾਲ ਤੋਂ ਘੱਟ ਆ, ਲਾਇਸੈਂਸ ਨਹੀਂ ਬਣਿਆ, ਵਹੀਕਲ ਨਹੀਂ ਕੋਈ ਚਲਾਉਣਾ। ਇਸ ਗੱਲ ਬੜੇ ਧਿਆਨ ਨਾਲ ਸੁਣ ਲਿਓ। ਵਹੀਕਲ ਨਹੀਂ ਚਲਾਉਣਾ। ਕਦੇ ਵੀ ਐਕਸੀਡੈਂਟ ਹੋ ਗਿਆ, ਮੰਨ ਲਓ ਤੁਹਾਡੇ ਕੋਈ ਲੱਤ ਬਾਂਹ ਜਾਂ ਕੋਈ ਸਿਰ ਦੇ ਹੈਡ ਇੰਜਰੀ ਹੋ ਗਈ, ਤੇ ਬੜਾ ਨੁਕਸਾਨਦੇਹ। ਮਾਂ ਪਿਓ ਵਾਸਤੇ ਬੜੀ ਇਹ ਪੇਨਫੁਲ ਹੈ, ਬੇਸ਼ੁਮਾਰ ਕੀਮਤੀ ਪੈਸਾ ਬਰਬਾਦ ਹੋਏਗਾ, ਬੱਚਾ ਚਲੇ ਜਾਏਗਾ, ਬੜੀ ਪਰੇਸ਼ਾਨੀ ਹੋਏਗੀ। ਤੁਹਾਡੇ ਖੱਬੇ ਸੱਜੇ ਵੇਖੋ ਕੀ ਹਾਲਾਤ ਬਣਦੇ ਜਿਹੜੇ ਐਕਸੀਡੈਂਟ ਵਗੈਰਾ ਹੋ ਜਾਂਦੇ ਨੇ। ਵਹੀਕਲ ਕੋਸ਼ਿਸ਼ ਕਰਨੀ ਨਹੀਂ ਚਲਾਉਣਾ। ਦੂਸਰਾ, ਮੇਰੀ ਰੀਸੈਂਟਲੀ ਪੋਸਟਿੰਗ ਫਿਰੋਜ਼ਪੁਰ ਹੋਈ ਸੀ। ਮੈਂ ਤੁਹਾਨੂੰ ਇੱਕ ਨਸ਼ਿਆਂ ਦਾ ਦੁਸ਼ਪ੍ਰਭਾਵ ਦੱਸਦਾ। ਇੱਕ ਜ਼ਿਮੀਂਦਾਰ ਜੱਟ ਘਰਾਣਾ, 15 ਕਿੱਲੇ ਜ਼ਮੀਨ ਹੋਵੇ, ਮੁੰਡੇ ਦਾ ਫਰੀਦਕੋਟ ਐਕਸੀਡੈਂਟ ਹੋ ਜਾਂਦਾ। ਅਸੀਂ ਜਦੋਂ ਵੈਰੀਫਾਈ ਕਰਦੇ, ਪਿੰਡ ਦੇ ਵਿੱਚ ਪਹੁੰਚਦੇ, ਪਤਾ ਵੀ ਫਲਾਣੇ ਦਾ ਇਹ ਬੇਟਾ ਆ। ਜਾ ਕੇ ਵੈਰੀਫਾਈ ਕੀਤਾ, ਕਹਿੰਦੇ ਵੀ ਇਹਦੀ ਮਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਉਹ ਵੀ ਨਸ਼ਾ ਕਰਦੀ ਆ, ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ 5-5, 10-10 ਰੁਪਈਏ ਮੰਗਦੀ ਫਿਰਦੀ। ਦੇਖੋ ਵੀ ਜ਼ਿਮੀਂਦਾਰ ਪਰਿਵਾਰ ਹੋਵੇ, 15 ਕਿੱਲਿਆਂ ਦਾ ਮਾਲਕ ਹੋਵੇ ਤੇ ਮਾਂ ਉਹਦੀ ਮੰਗਦੀ ਫਿਰੇ, ਮੁੰਡਾ ਨਸ਼ੇ ਕਰਕੇ ਉਹਦੀ ਡੈਥ ਹੋ ਗਈ। ਤੇ ਪਿਓ ਦਾ ਆਪਦੇ ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਘਰੇ ਉਹਨਾਂ ਦੇ ਡੰਗਰਾਂ ਨੂੰ ਪੱਠੇ ਪਾਉਂਦਾ ਤੇ ਰੋਟੀ ਖਾਂਦਾ। ਮੈਂ ਤੁਹਾਨੂੰ ਸਾਰੀ ਜ਼ਿੰਦਗੀ ਦਾ ਰਿਜ਼ਲਟ ਕੱਢ ਕੇ ਵੇਖ ਲਿਆ ਵੀ ਨਸ਼ੇ ਵਾਲੇ ਦੀ ਕੀ ਦੁਰਦਸ਼ਾ ਹੁੰਦੀ। 15 ਕਿੱਲਿਆਂ ਦਾ ਮਾਲਕ ਤੇ ਸਾਰਾ ਪਰਿਵਾਰ ਫਕੀਰ ਬਣਿਆ ਫਿਰਦਾ ਹੈ ਤੇ ਦੂਸਰਿਆਂ ਦੇ ਘਰੇ ਨੌਕਰੀ ਕਰਦਾ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਨਸ਼ੇ ਬਾਰੇ ਕੁਝ ਨਹੀਂ ਦੱਸ ਸਕਦਾ, ਨਸ਼ਾ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ। ਹੱਸਦੇ ਵਸਦੇ ਪਰਿਵਾਰ ਜਿਹੜੇ ਨਸ਼ੇ ਨੇ ਉਜਾੜਤੇ ਆ। ਜੇ ਨਹੀਂ, ਤਾਂ ਆਪੇ ਖੱਬੇ ਸੱਜੇ ਪਰਿਵਾਰ ਦੇ ਵਿੱਚ ਵੇਖੋ। ਜਿਹੜਾ ਸਮਾਜ ਸਾਡਾ ਇੱਕ ਦਰਪਣ ਹੈ, ਮੰਨ ਲਓ ਤੁਸੀਂ ਪਿੰਡਾਂ 'ਚ ਵੇਖਦੇ ਹੋ ਜਾਂ ਸ਼ਹਿਰਾਂ 'ਚ ਵੇਖਦੇ ਹੋ, ਜਿੱਥੇ ਕਿਤੇ ਨਸ਼ੇ ਵਾਲਾ ਕਰਦਾ ਹੁੰਦਾ, ਕੋਈ ਨਹੀਂ ਬੁਲਾਉਂਦਾ। ਮੈਲੇ ਕੁਚੈਲੇ ਕੱਪੜੇ, ਪਾਗਲਾਂ ਵਾਂਗੂ ਗਲੀਆਂ ਤੁਰਿਆ ਫਿਰਦਾ, ਪੁੱਛਦਾ ਉਹਨੂੰ? ਕੋਈ ਨਹੀਂ ਪੁੱਛਦਾ, ਨਾ ਕੋਈ ਬੁਲਾ ਕੇ ਰਾਜੀ। ਜੇ ਕਿਸੇ ਦਾ ਰਿਸ਼ਤੇਦਾਰ ਵੀ ਹੈਗਾ, ਕਹਿੰਦਾ ਨਹੀਂ ਸਾਡਾ ਰਿਸ਼ਤੇਦਾਰ ਨਹੀਂ ਹੈਗਾ ਜੀ, ਪਤਾ ਨਹੀਂ ਕੌਣ ਹੈ, ਪਾਗਲ ਜਿਹਾ ਤੁਰਿਆ ਫਿਰਦਾ। ਤੇ ਨਸ਼ਾ ਮੇਰਾ ਬੇਟਾ ਤੁਹਾਡੀ ਜ਼ਿੰਦਗੀ ਆ, ਤੁਸੀਂ ਸਵਾਰਨੀ ਆ। ਅੱਛੇ ਸੰਸਕਾਰ ਲਓ। ਤੁਹਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਟੀਚਰ ਸਾਹਿਬਾਨ ਨੇ, ਬੜੇ ਵਧੀਆ ਨੇ, ਬੜੇ ਐਜੂਕੇਟਡ ਬੰਦੇ ਨੇ, ਸਾਰੀ ਉਮਰ ਇਹਨਾਂ ਪੜ੍ਹ ਕੇ, ਦੇਖੋ ਵੀ ਮੇਰੇ ਵਰਗੇ ਪੁਲਿਸ ਅਫਸਰ ਨੂੰ ਇਹਨਾਂ ਪੈਦਾ ਕੀਤਾ, ਅਸੀਂ ਕੋਈ ਘਰੋਂ ਨਹੀਂ ਪੜ੍ਹ ਕੇ ਆਏ। ਜੇ ਅਸੀਂ ਪ੍ਰਿੰਸੀਪਲ ਸਾਹਿਬ ਕੋਲੋਂ, ਇਹਨਾਂ ਟੀਚਰਾਂ ਕੋਲੋਂ ਪੜ੍ਹੇ, ਤਾਂ ਹੀ ਤੁਹਾਡੇ ਸਾਹਮਣੇ ਅਫਸਰ ਬਣੇ ਬੈਠੇ ਆ।
ਵਧੀਆ ਤਰੀਕੇ ਨਾਲ ਪੜ੍ਹੋ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਖਾਸ ਕਰਕੇ ਬੇਟੀਆਂ ਵਾਸਤੇ ਭਰਤੀ ਬਹੁਤ ਜ਼ਿਆਦਾ ਹੈਗੀ ਹੈ, ਪੁਲਿਸ ਵਿੱਚ, ਆਰਮੀ 'ਚ ਹੈਗੀ ਹੈ। ਤੁਸੀਂ ਇਹ ਨਾ ਸੋਚਿਆ ਕਰੋ ਕਿ ਭਰਤੀ ਨਹੀਂ ਹੋਣੀ, ਭਰਤੀ ਬਹੁਤ ਹੋਣੀ ਹੈ। ਪੁਲਿਸ ਦੇ ਵਿੱਚ 23 ਦੇ ਵਿੱਚ ਜਾਂ 24 ਦੇ ਵਿੱਚ ਬਹੁਤ ਵੱਡੀ ਤਰੀਕੇ ਦੀ ਰਿਟਾਇਰਮੈਂਟ ਹੋ ਚੁੱਕੀ ਹੈ, ਬਹੁਤ ਜ਼ਿਆਦਾ ਵੈਕੈਂਸੀਆਂ ਖਾਲੀ ਪਈਆਂ ਨੇ। ਕੁਝ ਬੇਟੀਆਂ ਨੇ, ਜਿਵੇਂ ਹੁਣ ਅਮਰਪੁਰੇ ਦੀ ਕੁੜੀ ਕੱਲ੍ਹ ਸਾਨੂੰ ਇੱਕ ਮਿਲੀ, ਉਹ ਟਰੈਕ ਦੇ ਵਿੱਚ ਦੌੜ ਲਾ ਰਹੀ ਸੀ, ਉਹਨੇ ਦੱਸਿਆ ਮੇਰਾ GRP selection ਹੋਇਆ। ਕਦੀ ਆਪਦਾ ਮਨੋਬਲ ਨਹੀਂ ਡਿੱਗਣ ਦੇਣਾ, ਮਨੋਬਲ ਹਮੇਸ਼ਾ ਉੱਚਾ ਰੱਖਣਾ ਵੀ ਤੁਸੀਂ ਸਟਰਗਲ ਕਰੋਗੇ, ਪ੍ਰਮਾਤਮਾ ਜ਼ਰੂਰ ਤੁਹਾਡੇ ਵਾਸਤੇ ਕੁਛ ਨਾ ਕੁਛ ਅਰੇਂਜਮੈਂਟ ਕੀਤਾ ਹੋਇਆ ਉਹਨੇ ਧਰਤੀ ਦੇ ਉੱਤੇ। ਕੋਈ ਸਾਰੀ ਉਮਰ ਜਿਹੜੇ ਰਿਟਾਇਰਮੈਂਟ ਨੇ, ਉਹ ਤਾਂ ਹੋਣਾ ਹੀ ਹੋਣਾ ਅਕਸਰ ਜੀ। ਅਸੀਂ ਜੋ ਬਿਰਧ ਹੋ ਚੁੱਕੇ ਹਾਂ, ਰਿਟਾਇਰਮੈਂਟ ਹੋਏ ਨਾ, ਸਾਡੇ ਥਾਂ 'ਤੇ ਤੁਸੀਂ ਆਉਣਾ, ਤੁਸੀਂ ਅਫਸਰ ਬਣਨਾ। ਖਾਸ ਕਰਕੇ ਬੇਟੀਆਂ ਵਾਸਤੇ ਬਹੁਤ ਵੱਡਾ ਸਕੋਪ ਹੈ ਪੁਲਿਸ ਦੇ ਵਿੱਚ। 33% ਪੁਲਿਸ ਦੇ ਵਿੱਚ ਭਰਤੀਆਂ ਹੋ ਰਹੀਆਂ ਨੇ ਬੇਟੀਆਂ, ਹਰੇਕ ਸੈਕਟਰ ਦੇ ਵਿੱਚ 33% ਦਾ ਕੋਟਾ ਹੋ ਗਿਆ। ਇਸ ਕਰਕੇ ਤੁਸੀਂ ਆਪਣੇ ਮੁੰਡੇ ਨੂੰ ਘੱਟ ਨਹੀਂ ਸਮਝਣਾ, ਆਪਣੇ ਆਪ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ, ਆਪਦੇ ਮਾਂ ਪਿਓ ਦੀ ਇੱਜ਼ਤ ਕਰਨੀ ਹੈ ਤੇ ਹਮੇਸ਼ਾ ਆਪਦੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ, ਠੀਕ ਹੈ ਜੀ। ਤੇ ਬੱਚਿਆਂ ਵਾਸਤੇ ਇਹ ਹੈ ਵੀ ਬੇਟੇ ਤੁਸੀਂ ਆਪਦਾ ਖਾਸ ਕਰਕੇ ਵਹੀਕਲ ਬਹੁਤ ਚਲਾਉਂਦੇ, ਵਹੀਕਲਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ, ਇਹ ਸਭ ਤੋਂ ਮਾੜੀ ਚੀਜ਼ ਹੈ। ਫਿਰ ਮੋਟਰਸਾਈਕਲ ਲੈ ਲਿਆ, ਭਜਾਉਣਾ ਸ਼ੁਰੂ ਕਰਤਾ, ਕਿਸੇ ਦਾ ਐਕਸੀਡੈਂਟ, ਕਿਸੇ ਗਰੀਬ ਨੂੰ ਮਾਰ ਦਿਓ ਜਾਂ ਕਿਸੇ ਬਜ਼ੁਰਗ ਨੂੰ ਥੱਲੇ ਦੇ ਦਿਓ, ਬੜਾ ਵੱਡਾ 35-35 ਲੱਖ ਰੁਪਇਆ ਕੋਰਟ ਜੁਰਮਾਨਾ ਕਰ ਦਿੰਦੀ ਹੈ। ਦੇਖ ਲਓ, 35 ਲੱਖ ਰੁਪਇਆ ਮੰਨ ਕੇ ਛੋਟੇ ਜਿਹੇ ਬੱਚੇ ਨੂੰ ਥੱਲੇ ਦੇ ਦਿੱਤਾ, ਕੋਰਟ ਨੇ ਸਾਰਾ ਕਾਊਂਟ ਕਰਨਾ ਉਹਦਾ ਵੀ ਇਸ ਬੱਚੇ ਨੇ ਵੱਡਾ ਹੋਣਾ ਸੀ, ਆਪਦੇ ਮਾਂ ਪਿਓ ਦੀ ਸੇਵਾ ਕਰਨੀ ਸੀ, ਕਿੰਨਾ ਕਲੇਮ ਬਣੂਗਾ, 35 ਜਾਂ 36 ਲੱਖ ਰੁਪਇਆ। ਤੇ ਸਾਰਾ ਘਰ-ਬਾਰ ਜ਼ਮੀਨ ਵੇਚ ਕੇ ਵੀ 35 ਲੱਖ ਦਾ ਜਿਹੜਾ ਉਹ ਪੂਰਾ ਨਹੀਂ ਹੋਣਾ ਜੀ, ਠੀਕ ਹੈ। ਬਰਾਏ ਮਿਹਰਬਾਨੀ ਕਰਕੇ ਤੁਹਾਨੂੰ ਅਸੀਂ ਟੀਚਰ ਸਾਹਿਬਾਨ ਤੁਹਾਡੇ ਸਭ ਦੱਸਦੇ ਵੀ ਵਹੀਕਲ ਨਹੀਂ ਕੋਈ ਚਲਾਉਣਾ, ਠੀਕ ਹੈ। ਕੋਸ਼ਿਸ਼ ਕਰੋ ਇਹ ਤੋਂ ਬਚਿਆ ਜਾਵੇ। ਤੇ ਜਦੋਂ ਤੁਹਾਡੀ ਉਮਰ ਪੂਰੀ ਹੋ ਗਈ, ਉਸ ਤੋਂ ਬਾਅਦ ਆਪਦਾ ਲਾਇਸੈਂਸ ਲਓ, ਪਹਿਲਾਂ ਪ੍ਰੋਪਰ ਟ੍ਰੇਨਿੰਗ ਲਓ, ਫਿਰ ਚਲਾਓ, ਤੇ ਭਜਾਉਣਾ ਤੇ ਬਿਲਕੁਲ ਨਹੀਂ ਹੈ। ਅੱਗੇ ਪ੍ਰਿੰਸੀਪਲ ਸਾਹਿਬ ਜਾਂ ਤੁਸੀਂ ਜਿਹੜੇ ਮੋਹਤਬਰ ਸੱਜਣ ਨੇ, ਸਰਪੰਚ ਸਾਹਿਬ ਤੁਹਾਨੂੰ ਅੱਗੇ ਆ ਕੇ ਹੋਰ ਜਾਣਕਾਰੀ ਦੇਣਗੇ। ਜੋ ਮੇਰੇ ਤੋਂ ਸੰਭਵ ਸੀਗਾ, ਇਹ ਮੈਨੂੰ ਇੰਨੀ ਜਾਣਕਾਰੀ ਸੀ ਨਸ਼ਿਆਂ ਵਾਸਤੇ, ਇਹਨਾਂ ਵਾਸਤੇ ਵੀ ਮੈਂ ਤੁਹਾਨੂੰ ਪ੍ਰੋਪਰ ਦੱਸ ਦਿੱਤੀ ਹੈ। ਤੇ ਸਰਪੰਚ ਸਾਹਿਬ ਤੁਹਾਨੂੰ ਕੁਝ ਦੋ ਚਾਰ ਲਾਈਨਾਂ ਤੇ ਬੋਲ ਕੇ ਦੱਸ ਕੇ ਪ੍ਰੋਪਰ ਕਰਨਗੇ।
ਪ੍ਰਿੰਸੀਪਲ ਸਾਹਿਬ ਕਸ਼ਮੀਰ ਲਾਲ ਜੀ, ਸਟਾਫ ਮੈਂਬਰ, ਆਪਣੇ ਬਾਬੜੇ ਤੋਂ ਆਈ ਟੀਮ, ਜਸਵਿੰਦਰ ਸਿੰਘ SI, Nainpal ਜੀ, ਹਰੀਤ ਰਾਮ ਜੀ, ਕਮੇਟੀ ਚੇਅਰਮੈਨ, ਸਾਰਾ ਸਟਾਫ, ਪਿਆਰੇ ਬੱਚਿਓ, ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਪ੍ਰਿੰਸੀਪਲ ਸਾਹਿਬ ਨੇ ਵੀ ਦੱਸਤਾ ਹੈ ਨਸ਼ਿਆਂ ਬਾਰੇ, ਵਹੀਕਲ ਬਾਰੇ, SI ਸਾਹਿਬ ਨੇ ਵੀ ਦੱਸਿਆ ਹੈ। ਸਾਰੀਆਂ ਗੱਲਾਂ ਤੁਹਾਨੂੰ ਸੋਸ਼ਲ ਮੀਡੀਆ ਤੇ ਪਤਾ ਵੀ ਹੈ, ਸਾਰੇ ਮੋਬਾਈਲ ਚਲਾਉਂਦੇ ਆ।
ਬਸ ਇਹ ਦਿਲ 'ਚ ਕਰ ਲਓ ਵੀ ਇੱਕ ਤਾਂ ਨਸ਼ੇ ਤੋਂ ਦੂਰ ਰਹਿਣਾ, ਮੇਨ ਤਾਂ ਪੁਆਇੰਟ ਇਹੀ ਹੈ। ਇਹ ਆਪਣੇ ਐਸਐਸਪੀ ਡਾਕਟਰ ਪ੍ਰਿਯਾ ਜੈਨ ਨੇ ਨਿਸ਼ਚੈ ਮਿਸ਼ਨ ਚਲਾਇਆ, ਸਪਾਂਸਰ ਹੋਇਆ ਸੀ, ਮੈਂ ਉੱਥੇ ਗਿਆ ਸੀਗਾ। ਤੇ ਇਹ ਬਹੁਤ ਵਧੀਆ ਪ੍ਰੋਗਰਾਮ ਚਲਾਇਆ ਇਹਨਾਂ ਨੇ ਵੀ ਨਸ਼ਿਆਂ ਤੋਂ ਦੂਰ ਰਹੋ। ਅਸੀਂ ਵੀ ਤੁਹਾਨੂੰ ਇਹ ਕਹਿੰਦੇ ਵੀ ਆਪਣੇ ਆਲੇ ਦੁਆਲੇ ਵੇਖ ਲਓ, ਪੜੀ ਤੋਂ ਕਿੰਨੇ ਬੱਚੇ ਹੈ? ਧਰਮਿੰਦਰ ਦੋਧੀ ਨੂੰ ਜਾਣਦੇ ਹੋ? ਧਰਮਿੰਦਰ ਦੋਧੀ ਜਿਹੜਾ ਕੱਚੇ ਰਾਹ ਤੇ ਕੋਠੀ ਹੈ, ਉਸ ਦਾ ਮੁੰਡਾ ਵੇਖਿਆ ਤੁਸੀਂ ਕੀ ਹਾਲ ਹੋਇਆ ਉਹਦਾ ਮੁੰਡੇ ਦਾ? ਨਸ਼ੇ ਤੋਂ ਘਰ ਬਰਬਾਦ ਹੋ ਗਿਆ ਉਹਦਾ। ਆਪਣੇ ਵੀ ਇੱਥੇ ਮੁੰਡੇ ਝੋਲੀ ਖੇੜੇ 'ਚ ਵੀ ਪਤਾ ਹੈ, ਇਸ ਟਾਈਮ ਨਿਸ਼ਾਨ ਸਿੰਘ ਦਾ ਮੁੰਡਾ ਹੈ ਗੁਰਲਾਲ, ਜਾਣਦੇ ਹੋ? ਜਿਹੜਾ ਹੁਣ ਮੰਜੀ ਤੇ ਪਿਆ ਇਕੱਲੇ ਨਸ਼ੇ ਤੋਂ, ਨਿੱਕੇ ਨਿੱਕੇ ਉਹਦੇ ਜਵਾਕ ਹੈ। ਹਾਲਾਂਕਿ ਉਹਨੂੰ ਮੈਂ ਘਰੇ ਜਾ ਕੇ ਸਮਝਾਉਂਦਾ ਰਿਹਾ ਵੀ ਯਾਰ ਤੂੰ ਦੂਰ ਹੋ ਜਾ, ਪਰ ਹੁਣ ਉਸ ਨੇ ਇੱਕ ਦਿਨ ਮੈਨੂੰ ਮਿਲਿਆ ਇੱਥੇ ਅੱਡੇ ਤੇ, ਮੈਨੂੰ ਕਹਿੰਦਾ, "ਯਾਰ ਤੂੰ ਬਹੁਤ ਸਮਝਾਇਆ, ਪਰ ਮੈਂ ਉਸ ਗੱਲ ਤੇ ਨਹੀਂ ਆਇਆ, ਹੁਣ ਮੰਜੀ ਤੇ ਆ।" ਤਾਂ ਸਾਰਿਆਂ ਨੇ ਤੁਹਾਨੂੰ ਸਾਰੀ ਗੱਲ ਦੱਸਤੀ ਹੈ ਕਿ ਨਸ਼ੇ ਤੋਂ ਦੂਰ ਰਹੋ ਤੇ ਵਹੀਕਲ ਵਾਲਾ ਜਿਹੜਾ ਇਹ ਐਕਟ ਹੈ, ਪਿਆਰੇ ਬੱਚਿਓ, ਜਾਨ ਬਹੁਤ ਪਿਆਰੀ ਹੈ। ਜਾਨ ਜਿਹੜੀ ਚਲੀ ਗਈ ਹੈ, ਕਿਸੇ ਦੀ ਤੁਸੀਂ ਠੋਕਤਾ ਜਾਂ ਤੁਹਾਨੂੰ ਕਿਸੇ ਨੇ ਠੋਕਤਾ, ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਤੇ 18 ਸਾਲ ਤੋਂ ਸਕੂਲ 'ਚ ਵੀ ਪ੍ਰਿੰਸੀਪਲ ਸਾਹਿਬ ਨੇ ਕਿਹਾ ਥਾ 18 ਸਾਲ ਤੋਂ ਜਿਹਦੇ ਕੋਲ ਲਾਇਸੈਂਸ ਹੋਊਗਾ ਉਹ ਹੀ ਐਂਟਰ ਕਰੇਗਾ, ਬਾਕੀ ਨੂੰ ਨਹੀਂ ਕੀਤਾ ਜਾਏਗਾ ਵਹੀਕਲ ਦਾ। ਬਾਕੀ ਸਾਰੇ ਸਿਆਣੇ ਹੋ ਤੁਸੀਂ ਬੱਚੇ, ਵੱਡੀਆਂ ਕਲਾਸਾਂ ਦੇ ਹੋ, ਧਿਆਨ ਕਰੋ, ਨਸ਼ੇ ਤੋਂ ਦੂਰ ਰਹੋ, ਵਹੀਕਲ ਤੋਂ ਵੀ ਦੂਰ ਰਹੋ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਰਿਸਪੈਕਟਡ ਪ੍ਰਿੰਸੀਪਲ ਸਾਹਿਬ, ਸਾਡੇ ਸਕੂਲ ਦੀ ਕਮੇਟੀ ਦੇ ਚੇਅਰਮੈਨ ਸਾਹਿਬ, ਭਾਅ ਵਾਲੇ ਤੋਂ ਆਏ ਹੋਏ ਸਬ ਇੰਸਪੈਕਟਰ, ਸਾਡੇ ਬੇਲੀ ਸਰਪੰਚ ਸਾਹਿਬ, ਸਾਡਾ ਚੇਲਾ ਵੀ ਬਲਕਰਨ ਸਿੰਘ, ਸਾਰਿਆਂ ਦਾ ਸਕੂਲ ਚੌਂਕ ਤੇ ਸਵਾਗਤ ਕਰਦੇ ਹਾਂ ਔਰ ਬਹੁਤ ਹੀ ਧੰਨਵਾਦ। ਇਹ ਮਿਸ਼ਨ ਵੈਸੇ ਅਸੀਂ ਚਲਾ ਰੱਖਿਆ ਹੈ, ਸਾਡੇ ਕੋਲ ਵੱਡੀ ਗਰੁੱਪ ਬਣਿਆ ਹੋਇਆ ਹੈ, ਉਹਦੇ 'ਚ ਅਸੀਂ ਨਸ਼ਿਆਂ ਦੇ ਵਿਰੁੱਧ ਔਰ ਜਿਹੜੀ ਕੱਲ੍ਹ ਇਹ ਸ਼ੁਰੂਆਤ ਹੋਈ ਹੈ ਵੀ 18 ਸਾਲ ਦੇ ਘੱਟ ਉਮਰ ਤੋਂ ਬੱਚਿਆਂ ਨੇ ਮੋਟਰਸਾਈਕਲ ਨਹੀਂ ਲੈ ਕੇ ਆਉਣਾ, ਇਹ ਅਸੀਂ ਕੱਲ੍ਹ ਵੀ ਕਹਿ ਦਿੱਤਾ ਸੀ, ਅੱਜ ਵੀ। ਬੇਟਾ, ਸਾਰੇ ਧਿਆਨ ਨਾਲ ਸੁਣ ਲਓ, ਚੇਅਰਮੈਨ ਸਾਹਿਬਾਂ ਦੇ ਮੈਂ ਨਹੀਂ ਬੋਲਣਾ, ਤੁਸੀਂ ਮੇਰੀ ਹਾਜ਼ਰੀ ਲਵਾ ਦਿਓ, ਤੇ ਮੈਂ ਉਹਨਾਂ ਦੀ ਹਾਜ਼ਰੀ ਲਵਾਉਣ ਲੱਗਿਆ। ਸਾਰੇ ਜਾਣੇ ਧਿਆਨ ਨਾਲ, ਔਰ ਆਪਣਾ ਇਹ ਮਿਸ਼ਨ ਹੈ, ਔਰ ਆਪਾਂ ਨੂੰ ਚੰਗਾ ਤਰ੍ਹਾਂ ਪਤਾ ਹੈ ਵੀ ਆਪਣੇ ਪਿਛਲੇ ਵਾਰੀ ਬੱਚਾ ਸੀ ਆਪਣੇ ਕੋਲ, 8ਵੀਂ ਕਲਾਸ 'ਚ ਹੀ ਹੈ, ਉਹਦਾ ਐਕਸੀਡੈਂਟ ਹੋ ਜਾਣਾ ਸੀ ਔਰ ਇੱਕ ਬੱਚੇ ਦਾ ਹੋਇਆ ਵੀ ਹੈ, ਔਰ ਹਾਲਾਤ ਵੇਖੋ ਉਹਨਾਂ ਦੇ ਘਰ ਦੇ ਕੀ ਹੋਏ।
ਸੋ ਸਰਕਾਰ ਇਸ ਕੰਮ ਤੇ ਬਹੁਤ ਸਖਤ ਹੈ। ਚਲੋ ਆਪਣੇ ਸ਼ਹਿਰਾਂ 'ਚ ਘੱਟ ਹੁੰਦੇ ਆ, ਜਿਹੜੇ ਆਪਾਂ ਮੈਟਰੋ ਸਿਟੀਆਂ ਵੇਖਦੇ ਆ, ਵੱਡੀਆਂ ਵੱਡੀਆਂ ਗੱਡੀਆਂ ਵਾਲੇ ਛੋਟੇ ਛੋਟੇ ਬੱਚੇ, ਬੜੇ ਬੜੇ ਚਾਰ ਚਾਰ ਪੰਜ ਪੰਜ ਜਿਹੜੇ ਗੱਡੀਆਂ ਥੱਲੇ ਆ ਜਾਂਦੇ ਆ ਤੇ ਫਿਰ ਉਹ ਭੱਜ ਜਾਂਦੇ ਆ। ਸਰਕਾਰ ਇਸ ਗੱਲ ਤੇ ਸਖਤ ਹੈ ਔਰ ਆਪਣੀ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ, ਜ਼ੀਰੋ ਨਸ਼ੇ ਵਾਲੇ ਤੇ ਵੀ ਜ਼ੀਰੋ ਟੋਲਰੈਂਸ ਹੈ ਤੇ ਇਸ ਐਕਟ ਤੇ ਵੀ ਨਾਲ ਦੀ ਨਾਲ ਐਕਟ ਲਾਗੂ ਕਰਤਾ। ਔਰ ਖਤਰਨਾਕ ਹੈ, ਇਹ ਨਾ ਸਮਝੋ ਵੀ ਸਾਨੂੰ ਕਹਿ ਤੀ, ਅਸੀਂ ਗੱਲ ਸੁਣ ਲਈ ਤੇ ਛੱਡ ਦਿੱਤੀ। ਜਿੰਨੇ ਵੀ ਬੱਚੇ ਆਉਂਦੇ ਆ, ਸਾਰੇ ਬੱਚੇ ਧਿਆਨ ਦੇ ਲਓ। ਜੇ ਤਾਂ 18 ਸਾਲ ਤੁਹਾਡੀ ਉਮਰ ਹੋ ਗਈ, ਫਿਰ ਤਾਂ ਲਾਇਸੈਂਸ ਬਣਾ ਲਓ, ਔਰ ਨਹੀਂ ਤਾਂ ਆਪਦਾ ਬੱਸ ਤੇ ਆਓ ਚਾਹੇ ਵੈਨ ਤੇ ਆਓ। ਸਕੂਲ 'ਚ ਤੁਹਾਨੂੰ ਪਤਾ ਹੈ ਵੀ ਐਂਟਰੀ ਨਹੀਂ ਹੋਣੀ 1 ਤਰੀਕ ਤੋਂ ਬਾਅਦ ਤੁਹਾਡੇ ਕਿਸੇ ਵੀ ਵਹੀਕਲ ਦੀ। ਤੋ ਵਾਰ-ਵਾਰ ਨਾ ਕੁਹਾਓ ਔਰ ਇਹ ਧਿਆਨ ਰੱਖੋ। ਔਰ ਜਿਹੜਾ ਆਪਣਾ ਮਿਸ਼ਨ ਨਸ਼ੇ ਵਾਲਾ ਹੈ, ਇਹਦੇ ਤੇ ਜ਼ਰੂਰ ਤੁਸੀਂ ਹਰ ਘਰ 'ਚ ਸ਼ੁਰੂਆਤ ਕਰੋ, ਆਪਾਂ ਸ਼ੁਰੂਆਤ ਕਰੀਏ। ਔਰ ਤੁਹਾਨੂੰ ਬਹੁਤ ਵਾਰੀ ਦੱਸਿਆ, ਇਹ ਆਦਤ ਕਿੱਥੋਂ ਪੈਂਦੀ ਹੈ? ਸਿਰ ਦੁਖਦੇ ਵਾਲੀ ਗੋਲੀ ਤੋਂ। ਆਪਣੇ ਦਿਮਾਗ ਦੇ ਵਿੱਚ ਹਾਰਮੋਨ ਹੈ ਡੋਪਾਮਾਈਨ, ਆਪਣੇ ਆਪ ਹੀ ਆਉਂਦਾ ਉਹ। ਵੀ ਜਦੋਂ ਉਹ ਘੱਟ ਆਉਂਦਾ ਹੈ, ਉਦੋਂ ਫਿਰ ਆਪਾਂ ਥਕਾਵਟ ਮਹਿਸੂਸ ਕਰਦੇ ਹਾਂ। ਤੇ ਫਿਰ ਆਪਾਂ ਕੀ ਕਰਦੇ ਹਾਂ ਵੀ ਇੱਕ ਸਿਰ ਦੁਖਦੇ ਵਾਲੀ ਗੋਲੀ ਲਿਆ ਕੇ ਦਿਓ। ਇਹ ਪਹਿਲੀ ਸ਼ੁਰੂਆਤ ਹੈ ਤੁਹਾਡੀ। ਕਦੇ ਵੀ ਬਿਨਾਂ ਡਾਕਟਰ ਤੋਂ ਪੁੱਛੇ ਕੋਈ ਟੈਬਲੇਟ ਨਹੀਂ ਖਾਣੀ, ਚਾਹੇ ਉਹ ਪੈਰਾਸੀਟਾਮੋਲ ਹੀ ਹੈ, ਕੋਈ ਦਰਦ ਵਾਲੀ। ਬਸ ਇੱਥੋਂ ਸ਼ੁਰੂਆਤ ਹੈ ਤੁਹਾਡੀ। ਫਿਰ ਤਾਂ ਅੰਜਾਮ ਜਿਹੜੇ ਹੈਗੇ ਨਸ਼ੇ ਵਾਲੇ ਬੁਰੇ ਹੈ। ਔਰ ਇਸ ਤੋਂ ਬਾਅਦ ਕੀ ਹੋ ਸਕਦਾ ਹੈ, ਖੁਦ ਸਰਪੰਚ ਸਾਹਿਬ ਤੁਹਾਨੂੰ ਐਗਜ਼ਾਮਪਲਾਂ ਦੇ ਗਏ, ਪੱਟੀ ਦੀ ਵੀ ਤੇ ਝੁਰੜ ਖੇੜੇ ਦੀ ਵੀ। ਬਹੁਤ ਸਾਰੀ ਐਗਜ਼ਾਮਪਲਾਂ ਹੈ। ਅਗਰ ਅਸੀਂ ਹਜੇ ਵੀ ਨਹੀਂ ਸਮਝਦੇ, ਫਿਰ ਅਸੀਂ ਨਹੀਂ ਸਮਝ ਸਕਦੇ। ਸੋ ਪਲੀਜ਼, ਇਹ ਆਏ ਆ ਬਾਹਰੋਂ, ਆਪਾਂ ਇਹਨਾਂ ਦਾ ਆਦਰਮਾਨ ਵੀ ਕਰਦੇ ਹਾਂ, ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਸਾਡੇ ਬੱਚਿਆਂ ਵਾਸਤੇ ਇਹਨਾਂ ਨੇ ਟਾਈਮ ਕੱਢਿਆ ਔਰ ਬਹੁਤ ਵਧੀਆ ਐਕਟ ਬਾਰੇ ਦੱਸਿਆ। ਅਸੀਂ ਦੁਬਾਰੇ ਫਿਰ ਉਹਨਾਂ ਦਾ ਬਹੁਤ ਬਹੁਤ ਸਾਰੇ ਆਏ ਹੋਏ ਬਾਹਰੋਂ ਮਹਿਮਾਨਾਂ ਦਾ ਧੰਨਵਾਦ ਕਰਦੇ ਹਾਂ, ਸਕੂਲ ਵੱਲੋਂ, ਪ੍ਰਿੰਸੀਪਲ ਵੱਲੋਂ, ਇਹ ਪਿਆਰੇ ਬੱਚਿਆਂ ਵੱਲੋਂ। Thank you, ਧੰਨਵਾਦ।